ਇਹ ਜਿਹੜੀ ਕਹਾਣੀ ਆ, ਉਹ ਰਿਸ਼ਤਿਆਂ ਦੇ ਉੱਤੇ ਹੈਗੀ ਆ, ਰਿਸ਼ਤਿਆਂ ਨੂੰ ਕਿੱਦਾਂ ਬਰਕਰਾਰ ਰੱਖਣਾ ਹੈ।
ਤੁਹਾਨੂੰ ਕਿਤੇ ਲੱਗਿਆ ਹੀ ਨਹੀਂ ਕਿਤੇ ਕਿ ਕਿ ਬੰਦੇ ਨੇ ਪਹਿਲੀ ਵਾਰ ਫਿਲਮ 'ਚ ਕੰਮ ਕੀਤਾ, ਬਹੁਤ ਮੈਚੁਰ ਐਕਟਿੰਗ ਕੀਤੀ ਹੈ, ਬਹੁਤ ਮੈਚੁਰ ਕੰਮ ਕੀਤਾ। ਸੋ ਬਹੁਤ ਬਹੁਤ ਦੁਆਵਾਂ ਜੀ, ਬਹੁਤ ਬਹੁਤ ਸ਼ੁਭ ਇੱਛਾਵਾਂ। ਸੋ ਇਸ ਫਿਲਮ ਨੂੰ ਸਪੋਰਟ ਕਰਨਾ ਸਾਡਾ ਸਾਰਾ ਪੰਜਾਬੀਆਂ ਦਾ ਫਰਜ਼ ਬਣਦਾ ਸਾਡਾ।
ਸੋ ਬਹੁਤ ਸੋਹਣਾ ਕੰਮ ਕੀਤਾ, ਮੈਂ ਵਧਾਈ ਦਊਂਗੀ ਤੁਹਾਨੂੰ, ਵਧਾਈ। ਹਾਂ।
ਤਾਂ ਮੇਰੀ ਇਹੀ ਟਰਾਈ ਸੀਗੀ, ਜਦੋਂ ਸਾਰੇ ਫਿਲਮ ਦੇਖਣ ਤੇ ਬਿਹਾਈਂਡ ਦਾ ਸੀਨ ਮੈਨੂੰ ਐਕਚੁਅਲ ਦੇ ਵਿੱਚ ਦੇਖਣ ਵੀ ਜਿਹੜਾ ਆ ਨਵਦੀਪ ਹੈ ਤੇ ਉਹ ਨਵਦੀਪ ਹੈ, ਉਹਦੇ 'ਚ ਫਰਕ ਲੱਗੇ, ਠੀਕ ਹੈ। ਉਹ ਬਹੁਤ ਘੱਟ ਕਰੈਕਟਰ ਹੁੰਦੇ ਨੇ ਜਿਹਦੇ 'ਚ ਤੁਹਾਨੂੰ ਉਹ ਕਰਨ ਦਾ ਮੌਕਾ ਮਿਲਦਾ।
ਤੁਹਾਡਾ ਸਾਰਿਆਂ ਦਾ, ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਜਦੋਂ ਵੀ ਨਵਾਂ ਟੈਲੈਂਟ, ਨਵੀਆਂ ਕਹਾਣੀਆਂ ਸਿਨੇਮੇ ਤੇ ਆਉਂਦੀਆਂ ਨੇ, ਸੋ ਪਲੀਜ਼ ਉਹਨੂੰ ਆਪਾਂ ਦਿਲ ਖੋਲ ਕੇ ਸਪੋਰਟ ਕਰੀਏ। ਉਹ ਤੁਹਾਨੂੰ ਇੱਕ ਗਾਰੰਟੀ ਹੈ ਜੀ, ਫਿਲਮ ਨਿਰਾਸ਼ ਨਹੀਂ ਕਰੇਗੀ।
ਸਾਡੀ ਫਿਲਮ ਮਨਸੂਬਾ ਅੱਜ ਰਿਲੀਜ਼ ਹੋਣ ਜਾ ਰਹੀ ਹੈ। ਅੱਜ ਉਹਦਾ ਪ੍ਰੀਮੀਅਰ ਹੈ। ਪੰਜ ਜਨਵਰੀ ਨੂੰ ਇਹ ਦੋ ਹਜ਼ਾਰ ਚੌਵੀ ਦੀ ਪਹਿਲੀ ਫਿਲਮ ਹੈ। ਰਾਣਾ ਰਣਬੀਰ ਦੀ ਲਿਖੀ ਹੋਈ ਤੇ ਨਿਰਦੇਸ਼ਿਤ ਕੀਤੀ ਫਿਲਮ ਹੈ। ਸੋ ਮੈਂ ਸਭ ਤੋਂ ਵੱਡਾ ਜਿਹੜਾ ਧੰਨਵਾਦ ਕਰਦਾ ਕਿ ਇੰਡਸਟਰੀ ਵੱਲੋਂ ਸਾਨੂੰ ਇਸ ਫਿਲਮ ਲਈ ਬਹੁਤ ਚੰਗੀ ਸਪੋਰਟ ਮਿਲੀ ਹੈ, ਕਿਉਂਕਿ ਇੱਕ ਅਲੱਗ ਕਿਸਮ ਦੀ ਫਿਲਮ ਹੈ। ਅਸੀਂ ਬਹੁਤ ਸਾਰੀਆਂ ਫਿਲਮਾਂ ਦੇਖਦੇ ਹਾਂ ਜਿਹੜੀਆਂ ਅਲੱਗ-ਅਲੱਗ ਵਿਸ਼ਿਆਂ ਤੇ ਹੁੰਦੀਆਂ ਨੇ, ਅਲੱਗ-ਅਲੱਗ ਸਾਧਨਾਂ ਨਾਲ ਬਣਦੀਆਂ ਨੇ, ਪਰ ਇੱਕ ਐਸੀ ਫਿਲਮ ਹੈ ਜਿਹੜੀ ਬਾਤ ਪਿਓ ਤੇ ਪੁੱਤ ਦੀ ਪਾਉਂਦੀ ਹੈ। ਰਾਣਾ ਰਣਬੀਰ ਨੇ ਇਹ ਤੋਂ ਪਹਿਲਾਂ ਅਸੀਸ ਫਿਲਮ ਜਿਹੜੀ ਮਾਂ ਨੂੰ ਲੈ ਕੇ ਲਿਖੀ। ਸੋ ਇੱਦਾਂ ਦੀਆਂ ਫਿਲਮਾਂ ਸਾਡੇ ਕੋਲ ਆਈਆਂ ਪਹਿਲਾਂ। ਸੋ ਮੈਂ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਕਰਦਾ ਸਾਡੀ ਭੈਣ ਅਮਰ ਨੂਰੀ ਸਾਨੂੰ ਹੌਸਲਾ ਦੇਣ ਲਈ ਇਸ ਮੌਕੇ ਪਹੁੰਚੇ ਨੇ। ਅਮਰ ਨੂਰੀ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਤਾਂ ਸਾਰਿਆਂ ਨੂੰ ਪਹਿਲਾਂ ਮੇਰੇ ਵੱਲੋਂ ਨਵੇਂ ਸਾਲ ਦੇ ਤੁਹਾਨੂੰ ਮੁਬਾਰਕਾਂ ਜੀ। ਨਵੇਂ ਸਾਲ ਤੇ ਸਾਡੇ ਇੰਡਸਟਰੀ ਵੱਲੋਂ ਫਿਲਮ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ, ਪਹਿਲੀ ਫਿਲਮ ਆ ਸਾਡੀ ਇਸ ਸਾਲ ਦੀ। ਸੋ ਬਹੁਤ ਅੱਛੀ ਕਹਾਣੀ ਆ, ਰਿਸ਼ਤਿਆਂ ਦੀ ਕਹਾਣੀ ਆ। ਜਦੋਂ ਅਸੀਂ ਫੈਮਿਲੀ ਦਾ ਮੈਟਰ ਲੈ ਕੇ ਤੁਰਦੇ ਹਾਂ, ਰਿਸ਼ਤਿਆਂ ਦੀਆਂ ਗੱਲਾਂ ਕਰਦੇ ਹਾਂ, ਤਾਂ ਮੇਰੇ ਖਿਆਲ ਦੇ ਵਿੱਚ ਲੋਕਾਂ ਨੂੰ ਉਸ ਫਿਲਮ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਆ। ਕਈ ਵਾਰੀ ਅਸੀਂ ਆਪਣੇ ਮਕਸਦ ਤੋਂ ਭਟਕ ਜਾਂਦੇ ਹਾਂ, ਸਾਨੂੰ ਪਤਾ ਨਹੀਂ ਲੱਗਦਾ ਅਸੀਂ ਕਿੱਧਰ ਨੂੰ ਜਾਣਾ ਹੈ। ਫਿਰ ਕੁਛ ਚੰਗੀਆਂ ਕਹਾਣੀਆਂ, ਜਿਵੇਂ ਰਣਬੀਰ ਰਾਣਾ ਜੀ ਨੇ ਕਹਾਣੀ ਲਿਖੀ ਆ, ਇਹ ਕਹਾਣੀ ਨਹੀਂ ਹੈਗੀ, ਇਹ ਐਕਸਪੀਰੀਅੰਸ ਨੇ ਰਣਬੀਰ ਰਾਣਾ ਜੀ ਦੇ। ਉਹਨਾਂ ਨੇ ਜ਼ਿੰਦਗੀ ਨੂੰ ਦੇਖਿਆ, ਵਿਚਰੇ ਨੇ ਬਾਹਰ ਕੈਨੇਡਾ ਦੇ ਵਿੱਚ ਵੀ, ਇੱਥੇ ਵੀ। ਇੱਕ ਆਰਟਿਸਟ ਜਿਹੜਾ ਹੈਗਾ, ਉਹਨੂੰ ਸਾਰੀ ਦੁਨੀਆ 'ਚ ਘੁੰਮਣ ਦਾ ਮੌਕਾ ਮਿਲਦਾ ਹੈ, ਹਰ ਘਰ 'ਚ ਜਾਣ ਦਾ ਮੌਕਾ ਮਿਲਦਾ ਹੈ, ਬਹੁਤ ਸਾਰੀ ਦੁਨੀਆ ਦੇ ਵਿੱਚ ਜਾਂਦਾ ਅਤੇ ਉਹ ਐਕਸਪੀਰੀਅੰਸ ਬਹੁਤ ਇਕੱਠੇ ਹੁੰਦੇ ਨੇ ਰਿਸ਼ਤਿਆਂ ਦੇ ਵਿੱਚੋਂ। ਸੋ ਇਹ ਜਿਹੜੀ ਕਹਾਣੀ ਆ, ਰਿਸ਼ਤਿਆਂ ਦੇ ਉੱਤੇ ਹੈਗੀ ਆ, ਰਿਸ਼ਤਿਆਂ ਨੂੰ ਕਿੱਦਾਂ ਬਰਕਰਾਰ ਰੱਖਣਾ ਹੈ, ਕਿਹੜਾ ਸਮਾਂ ਚੱਲ ਰਿਹਾ, ਕਿਸ ਸਮੇਂ ਦੇ ਵਿੱਚ ਸਾਨੂੰ ਕੀ ਜ਼ਰੂਰਤ ਹੁੰਦੀ ਆ ਔਰ ਅਗਲੇ ਸਮੇਂ ਦੇ ਵਿੱਚ ਜਾ ਕੇ ਕਿੱਦਾਂ ਦਾ ਯੁੱਗ ਆਉਂਦਾ, ਉੱਥੇ ਦੁਨੀਆ ਕਿਹੋ ਜਿਹੀ ਹੈ, ਕਿੰਨੀ ਕੁ ਸੋਚ ਸਮਝ ਉੱਤੇ ਚਲੀ ਗਈ ਆ, ਉਦੋਂ ਸਾਨੂੰ ਕੀ ਕਰਨਾ ਚਾਹੀਦਾ, ਉਹ ਸਾਰੀਆਂ ਚੀਜ਼ਾਂ ਇਸ ਫਿਲਮ ਦੇ ਵਿੱਚ ਦਿਖਾਈਆਂ ਗਈਆਂ ਨੇ। ਮੇਰੇ ਹਿਸਾਬ ਦੇ ਨਾਲ ਬੱਚਿਆਂ ਨੂੰ ਲੈ ਕੇ ਤੁਸੀਂ ਸਾਰੇ ਪੇਰੈਂਟਸ, ਪੂਰਾ ਪਰਿਵਾਰ ਇਸ ਫਿਲਮ ਨੂੰ ਦੇਖਣ ਆਓ। ਇਹ ਫਿਲਮ ਤੁਹਾਡੇ ਟਾਈਮ ਦਾ ਮੁੱਲ ਮੋੜੇਗੀ, ਕਿਉਂਕਿ ਰਣਬੀਰ ਰਾਣਾ ਜੀ ਤੁਹਾਨੂੰ ਪਤਾ ਹੀ ਆ, ਬਹੁਤ ਅੱਛੇ ਸਟੋਰੀ ਰਾਈਟਰ ਨੇ ਔਰ ਬਾ ਕਮਾਲ ਰਾਈਟਰ ਵੀ ਨੇ ਅਤੇ ਬਾ ਕਮਾਲ ਡਾਇਰੈਕਟਰ ਵੀ ਨੇ ਉਹ। ਸੋ ਮੈਂ ਤਾਂ ਇਹੀ ਕਹਾਂਗੀ ਕਿ ਮੈਨੂੰ ਤਾਂ ਫਿਲਮ ਬਹੁਤ ਚੰਗੀ ਲੱਗੀ ਆ, ਤੁਹਾਨੂੰ ਵੀ ਬਹੁਤ ਚੰਗੀ ਲੱਗੇਗੀ। ਬਾਕੀ ਇਹਦੇ ਵਿੱਚ ਸਾਡੇ ਭਾਈ ਸਾਹਿਬ ਮਲਕੀਤ ਰੌਣੀ ਜੀ, ਇਹਨਾਂ ਨੇ ਬਹੁਤ ਅੱਛਾ ਕਿਰਦਾਰ ਨਿਭਾਇਆ ਹੈ। ਸਰਦਾਰ ਸੋਹੀ ਜੀ, ਰਣਬੀਰ ਜੀ ਦੀ ਇੱਕ ਸਟੋਰੀ ਆ, ਉਹਨਾਂ ਨੇ ਡਾਇਰੈਕਟ ਕੀਤੀ ਆ ਤੇ ਬਹੁਤ ਅੱਛੀ ਸਟਾਰ ਕਾਸਟਿੰਗ ਹੈਗੀ ਆ। ਤੇ ਤੁਸੀਂ ਆਓ, ਇਸ ਫਿਲਮ ਨੂੰ ਜ਼ਰੂਰ ਦੇਖੋ, ਬਹੁਤ ਪਿਆਰੀ, ਕਿਉਂਕਿ ਰਿਸ਼ਤਿਆਂ ਦੀ ਫਿਲਮਾਂ ਨੂੰ ਜ਼ਰੂਰ ਦੇਖਿਆ ਕਰੋ, ਜੋ ਤੁਹਾਨੂੰ ਜ਼ਿੰਦਗੀ 'ਚ ਤੁਰਨ ਦੀ ਸੇਧ ਦਿੰਦੇ ਆ ਤੁਹਾਡੇ ਬੱਚੇ। ਕਿਉਂਕਿ ਜੋ ਅੱਜ ਯੁੱਗ ਚੱਲ ਰਿਹਾ ਹੈ, ਮੇਰਾ ਯੁੱਗ ਸੀਗਾ, ਮੇਰੇ ਨਾਨੀ ਦਾਦੀ ਸੀ, ਮੇਰੇ ਮਾਂ-ਬਾਪ ਸੀਗੇ, ਜਦੋਂ ਉਹ ਯੁੱਗ ਸੀ, ਮੈਂ ਜਦੋਂ ਛੋਟੀ ਸੀ, ਉਦੋਂ ਉਸ ਯੁੱਗ ਦੇ ਵਿੱਚ ਕਿੱਦਾਂ ਦੀ ਸੋਚਣੀ ਸੀ, ਕਿੱਦਾਂ ਦੇ ਲੋਕ ਸੀ, ਕੀ ਟੈਕਨੀਕ ਸੀਗੀ, ਉਹਨਾਂ ਨੇ ਮੈਨੂੰ ਪਰਵਰਿਸ਼ ਉੱਦਾਂ ਦੀ ਦਿੱਤੀ। ਪਰ ਅੱਜ ਮੈਂ ਹੁਣ ਵੱਡੀ ਹੋ ਗਈ ਆ, ਮੈਨੂੰ ਕਿੰਨੀ ਮੇਰੀ ਏਜ ਹੋ ਗਈ ਆ, ਮੇਰਾ ਵਿਆਹ ਹੋ ਗਿਆ, ਬੱਚੇ ਹੋ ਗਏ ਨੇ। ਹੁਣ ਯੁੱਗ ਕੀ ਕਹਿ ਰਿਹਾ ਹੈ, ਹੁਣ ਟੈਕਨੀਕ ਕਿੱਦਾਂ ਦੀ ਆ, ਹੁਣ ਕਿੱਦਾਂ ਦੀ ਸੋਚਣੀ ਆ, ਹੁਣ ਮੈਂ ਆਪਣੇ ਬੱਚਿਆਂ ਨੂੰ ਉੱਦਾਂ ਦੀ ਸੰਸਕਾਰ ਦੇਣੇ ਨੇ। ਸੋ ਆਪਾਂ ਨੂੰ ਰਲ ਮਿਲ ਕੇ ਹੀ ਜਨਰੇਸ਼ਨ ਦੇ ਨਾਲ ਚੱਲਣਾ ਪੈਂਦਾ ਹੈ ਤੇ ਯੁੱਗ ਦੇ ਨਾਲ ਰਲ ਕੇ ਚੱਲਣਾ ਪੈਂਦਾ। ਇਹ ਸਾਰੀਆਂ ਸੋਹਣੀਆਂ ਸੋਹਣੀਆਂ ਇਹਦੇ ਵਿੱਚ ਗੱਲਾਂ ਦੱਸੀ ਗਈਆਂ ਨੇ। ਬਹੁਤ ਬਾਕਮਾਲ ਫਿਲਮ ਆ ਜੀ ਤੇ ਤੁਸੀਂ ਸਾਰਿਆਂ ਨੇ ਪਰਿਵਾਰ ਸਮੇਤ ਦੇਖਣ ਆਉਣਾ।
ਵੈਸੇ ਵੀ ਸਾਨੂੰ ਅੱਜ ਲੋੜ ਹੈ ਕਿ ਫੈਮਿਲੀ ਸਿਨੇਮਾ ਪ੍ਰਮੋਟ ਕਰਨ ਦੀ, ਜਿਹੜੀ ਜਿਹੜੇ ਸਿਨੇਮੇ ਨੂੰ ਸਾਰੀ ਫੈਮਿਲੀ ਬਹਿ ਕੇ ਮਾਣ ਸਕੇ, ਦੇਖ ਸਕੇ, ਸੋ ਉਹੋ ਜਿਹਾ ਸਿਨੇਮਾ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ, ਕਿਉਂਕਿ ਦੂਰੀਆਂ ਬਹੁਤ ਹੋ ਗਈਆਂ, ਹਰ ਬੱਚਾ ਆਪਣੇ ਰੂਮ 'ਚ ਬੈਠ ਕੇ ਆਪਣੇ ਮੋਬਾਈਲ ਤੇ ਦੇਖ ਰਿਹਾ ਹੈ, ਪਰ ਜਦੋਂ ਫੈਮਿਲੀ ਫਿਲਮਾਂ ਆਉਂਦੀਆਂ ਨੇ ਫਿਰ ਸਾਰਾ ਪਰਿਵਾਰ ਇਕੱਠਾ ਹੋ ਕੇ ਇੰਜੋਏ ਕਰਦਾ।
ਜੀ। ਸੋ ਜੀ ਨਵਾਂ ਸਾਲ ਤੁਹਾਡੇ ਚੰਗੇ ਮਨਸੂਬਿਆਂ ਦੇ ਨਾਲ, ਆਓ ਚੰਗੇ ਮਨਸੂਬੇ ਬਣਾਈਏ ਤੇ ਨਵਾਂ ਸਾਲ ਉਸੇ ਤਰ੍ਹਾਂ ਬਿਤਾਈਏ।
ਬਿਲਕੁਲ, ਸਾਰਿਆਂ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਨੂੰ ਬਹੁਤ ਖੁਸ਼ੀ ਹੁੰਦੀ ਹੁੰਦੀ ਆ, ਰੌਣੀ ਜੀ ਦੇ ਨਾਲ ਮੈਂ ਕੰਮ ਕੀਤਾ ਇੱਕ ਦੋ ਫਿਲਮਾਂ ਦੇ ਵਿੱਚ, ਮੈਨੂੰ ਬਹੁਤ ਚੰਗਾ ਲੱਗਦਾ ਹੁੰਦਾ ਹਮੇਸ਼ਾ ਹੀ, ਮੈਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੁੰਦਾ ਰੌਣੀ ਜੀ ਤੋਂ।
ਨੋ,
ਹੁਣ ਵੀ ਅਸੀਂ ਪਿੱਛੇ ਜੇ ਅਸੀਂ ਪਿੱਛੇ ਜੇ ਹੁਣ ਇੱਕ ਫਿਲਮ ਇਕੱਠੀ ਕਰਕੇ ਕਰ ਰਹੇ ਸੀਗੇ ਤੇ ਮੈਂ ਬਹੁਤ ਚੰਗਾ ਬਹੁਤ ਚੰਗਾ ਲੱਗਦਾ ਹੁੰਦਾ।
ਤੁਹਾਡੇ ਕੋਲ ਤਾਂ ਬਹੁਤ ਵੱਡਾ ਐਕਸਪੀਰੀਅੰਸ ਹੈ ਜੀ, ਤੁਹਾਡੇ ਕੋਲ ਬਹੁਤ ਵੱਡਾ ਐਕਸਪੀਰੀਅੰਸ ਹੈ।
ਸੋ ਬਹੁਤ ਵਧੀਆ ਲੱਗਦਾ ਚੰਗੇ ਕਲਾਕਾਰਾਂ ਦੇ ਨਾਲ ਖੜਨ ਦਾ ਮੌਕਾ ਵੀ ਮਿਲਦਾ ਤਾਂ ਵੀ ਬਹੁਤ ਚੰਗਾ ਲੱਗਦਾ ਕਿ ਖੜੇ ਖੜੇ ਵੀ ਪਤਾ ਨਹੀਂ ਕਿਹੜੀਆਂ ਗੱਲਾਂ ਇਹਨਾਂ ਨੇ ਕਰ ਦੇਣੀਆਂ ਤੇ ਕਿਹੜੀਆਂ ਝੋਲੀ 'ਚ ਭਰ ਕੇ ਮੈਂ ਲੈ ਜਾਣੀਆਂ ਨੇ।
Thank you ਭੈਣ ਜੀ,
ਸੋ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਸੱਚੇ ਪਾਤਸ਼ਾਹ ਤੁਹਾਡੇ ਘਰਾਂ ਦੇ ਵਿੱਚ ਪਿਆਰ ਇਤਫਾਕ ਬਣਾਈ ਰੱਖੇ, ਬਰਕਤਾਂ ਦੇਵੇ, ਰਿਜ਼ਕ ਦੇ ਵਿੱਚ ਵਾਧਾ ਕਰੇ, ਤੁਹਾਡਾ ਪਿਆਰ ਬਣਾਈ ਰੱਖੇ, ਤੁਹਾਡੇ ਬੱਚਿਆਂ ਨੂੰ ਤੰਦਰੁਸਤੀਆਂ, ਤੁਹਾਡੇ ਪੇਰੈਂਟਸ ਨੂੰ, ਤੁਹਾਡੇ ਸਾਰੇ ਪਰਿਵਾਰ ਨੂੰ ਤੰਦਰੁਸਤੀਆਂ ਦੇਵੇ। ਤੁਸੀਂ ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ।
ਬਹੁਤ ਮਿਹਰਬਾਨੀ, thank you.
Waheguru ਕਰੇ ਸਾਰਿਆਂ ਲਈ ਸੋਹਣਾ ਸੋਹਣਾ ਸਾਲ ਚੜ੍ਹੇ, ਤੰਦਰੁਸਤੀ ਭਰਿਆ ਚੜ੍ਹੇ ਤੇ ਸੋਹਣੀਆਂ ਸੋਹਣੀਆਂ ਫਿਲਮਾਂ ਆਉਣ ਤੇ ਸਾਡੇ ਦਰਸ਼ਕ ਫਿਲਮਾਂ ਨੂੰ ਬਹੁਤ ਸੋਹਣਾ ਹੁੰਗਾਰਾ ਦੇਣ।
ਸਾਰਿਆਂ ਅਹ ਵਧੀਆ ਚੱਲ ਅਹ ਆਗਾਜ਼ ਨਵੇਂ ਸਾਲ ਦਾ ਮਨਸੂਬਾ ਦੇ ਨਾਲ ਹੋਇਆ ਹੈ।
ਜੀ।
ਸੋ ਫਿਲਮ ਜਿੰਨੀ ਵੀ ਦੇਖੀ, ਅਹ ਤੁਹਾਡਾ ਇੱਕ ਤਸਵੀਰ ਦੇ ਰਾਹੀਂ ਕਿਰਦਾਰ ਜਿਹੜਾ ਉਹ ਦਿਖਾਇਆ ਗਿਆ। ਸੋ ਪਹਿਲਾਂ ਤਾਂ ਇਸ ਫਿਲਮ ਬਾਰੇ ਅਹ ਦੱਸੋ, ਕਿਉਂਕਿ ਅਹ ਇੱਕ ਐਸੀ ਫਿਲਮ ਆ ਕਿ ਬਾਪ ਬੇਟੇ ਦੇ ਰਿਸ਼ਤੇ ਦੀ ਕਹਾਣੀ ਨਾਲ।
ਜੀ, ਆਪਾਂ ਹੁਣ ਮਤਲਬ ਜਿੰਨਾ ਫਿਲਮ ਦੇਖੀ ਹੈ, ਇੰਟਰਵਲ ਤੱਕ ਤੁਸੀਂ ਸਾਰਿਆਂ ਨੇ ਦੇਖੀ ਹੈ ਫਿਲਮ, ਬਹੁਤ ਸੋਹਣੀ। ਵੈਸੇ ਵੀ ਰਾਣਾ ਰਣਵੀਰ ਜੀ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕਰ ਚੁੱਕੇ ਹਾਂ। ਉਹਨਾਂ ਦੀ ਲਿਖਤ ਇੱਕ ਬਹੁਤ ਅਲੱਗ ਜਿਹੀ ਹੈ ਤੇ ਬਾਕੀ ਉਹਨਾਂ ਦੀ ਡਾਇਰੈਕਸ਼ਨ, ਉਹ ਬੜਾ ਇੱਕ ਸੰਜੀਦਾ ਇੱਕ ਸਬਜੈਕਟ ਲੈ ਕੇ ਆਉਂਦੇ ਨੇ। ਜਿੱਦਾਂ ਪਹਿਲਾਂ ਅਸੀਸ ਦੇਖੀ, ਫਿਰ ਪੋਸਟ ਹੀ ਦੇਖੀ, ਤੇ ਮਤਲਬ ਮੈਂ ਪਹਿਲਾਂ ਵੀ ਬਹੁਤ ਕੰਮ ਕੀਤਾ ਰਾਣਾ ਜੀ ਦੇ ਨਾਲ। ਇੱਕ ਵੱਖਰਾ ਜਿਹਾ ਉਹਨਾਂ ਦਾ ਸੁਭਾਅ ਜਿਵੇਂ ਕਹਿ ਲਓ ਫਿਲਮਾਂ ਦੇ ਵਿੱਚ ਉਹ ਦਰਸਾਉਂਦੇ ਨੇ, ਤੇ ਹਮੇਸ਼ਾ ਇੱਛਾ ਰਹਿੰਦੀ ਹੈ ਕਿ ਅਸੀਂ ਉਹਨਾਂ ਦੀ ਫਿਲਮ ਦਾ ਹਿੱਸਾ ਬਣੀਏ, ਪਰ ਇਹ ਫਿਲਮ ਬਾਹਰ ਸੀ ਤੇ ਇਸ ਕਰਕੇ ਤੁਹਾਨੂੰ ਵੀ ਪਤਾ ਵੀ ਕੋਈ ਨਾ ਕੋਈ ਇਹੋ ਜਿਹੇ ਰੀਜ਼ਨ ਹੋ ਜਾਂਦੇ ਆ। ਸੋ ਮੇਰਾ ਮੈਂ ਤੇ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਮੈਨੂੰ ਇੱਕ ਤਸਵੀਰ ਦੇ ਜ਼ਰੀਏ ਉਹਨਾਂ ਨੇ ਦਿਖਾਇਆ, ਤੇ ਪਰ ਅਸੀਂ ਫਿਰ ਵੀ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਨਾ, ਉਹ ਸਾਰੇ ਜੁੜੇ ਹੁੰਦੇ ਨੇ ਇੱਕ ਵਧੀਆ ਸਬਜੈਕਟ ਦੇ ਨਾਲ, ਤਾਂ ਮੈਨੂੰ ਕੋਈ ਇਹ ਨਹੀਂ ਕੋਈ ਤਸਵੀਰ ਦੇ ਵਿੱਚ ਆ, ਪਰ ਇਹ ਹੈ ਕਿ ਉਹ ਸਾਡਾ ਪਾਰਟ ਨੇ, ਹਮੇਸ਼ਾ ਸੋਹਣੀਆਂ ਸੋਹਣੀਆਂ ਫਿਲਮਾਂ ਬਣਾਉਂਦੇ ਰਹਿੰਦੇ ਨੇ। ਤੇ ਦਰਸ਼ਕਾਂ ਨੂੰ ਇਹੀ ਇੱਕ ਅਪੀਲ ਹੈ ਕਿ ਪੰਜ ਤਰੀਕ ਨੂੰ ਫਿਲਮ ਲੱਗ ਰਹੀ ਹੈ ਮਨਸੂਬਾ, ਸਾਲ ਦੀ ਸ਼ੁਰੂਆਤ ਹੈ ਤੇ ਬਹੁਤ ਸੋਹਣੀ ਫਿਲਮ ਹੈ, ਇੱਕ ਵੱਖਰਾ ਜਿਹਾ ਜਿਹੜਾ ਇੱਕ ਵਿਸ਼ਾ ਹੈ। ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਨਿਰਾਸ਼ ਨਹੀਂ ਹੋਵੋਗੇ ਤੇ ਨਵੇਂ ਸਾਲ ਦੀ ਸ਼ੁਰੂਆਤ ਜ਼ਰੂਰ ਕਰਿਓ ਫਿਲਮ ਮਨਸੂਬਾ ਦੇਖ ਕੇ। ਤੇ ਬਾਪ ਪੁੱਤ ਦੀ ਬਹੁਤ ਸੋਹਣੀ ਸਟੋਰੀ ਹੈ, ਸਿੱਖਣ ਨੂੰ ਬਹੁਤ ਕੁਝ ਮਿਲੂਗਾ, ਮੈਸੇਜ ਬਹੁਤ ਮਿਲਣਗੇ। ਜਿਹੜੀਆਂ ਅਸੀਂ ਜਾਣੇ ਅਣਜਾਣੇ 'ਚ ਕੁਝ ਚੀਜ਼ਾਂ ਦਾ ਲਾਲਚ ਕਰ ਜਾਂਦੇ ਹਾਂ ਜਾਂ ਇੱਦਾਂ ਦੀਆਂ ਚੀਜ਼ਾਂ ਸੋਚ ਜਾਂਦੇ ਹਾਂ, ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦਾ ਐਂਡ ਕੀ ਹੈ। ਸੋ ਫਿਲਮ ਦੇਖ ਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਪੰਜ ਤਰੀਕ ਨੂੰ ਲੱਗਣੀ ਹੈ ਫਿਲਮ ਮਨਸੂਬਾ। ਬਸ ਨਵੇਂ ਸਾਲ 'ਚ ਭਰ ਭਰ ਕੇ ਹੁੰਗਾਰਾ ਦਿਓ। ਜਦੋਂ ਸੋਹਣੀਆਂ ਸੋਹਣੀਆਂ ਫਿਲਮਾਂ ਬਣਦੀਆਂ ਨੇ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਸੀਂ ਵਧੀਆ ਵਧੀਆ ਵਿਸ਼ੇ, ਵਧੀਆ ਵਧੀਆ ਸਬਜੈਕਟ ਲੈ ਕੇ ਆਈਏ, ਪਰ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਤੁਹਾਡੀ ਕਸੌਟੀ ਤੇ ਖਰੇ ਉਤਰੀਏ। ਇਹਦਾ ਜਿਹੜਾ ਹੈਗਾ ਕਿ ਤੁਸੀਂ ਦੇਖ ਕੇ ਹੀ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ, ਤਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਉਹ ਵੀ ਦੁਬਾਰਾ ਤੋਂ ਉਹਨਾਂ ਨੂੰ ਸੁਧਾਰ ਕੇ ਲੈ ਕੇ ਆਈਏ। ਪਰ ਮੇਰੇ ਮੁਤਾਬਕ ਇਹ ਫਿਲਮ ਜਿਹੜੀ ਹੈਗੀ ਆ ਬਹੁਤ ਸੋਹਣੀ ਹੈ ਮਨਸੂਬਾ, ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣਾ ਪੰਜ ਤਰੀਕ ਨੂੰ। ਤੇ ਮੈਂ ਖੁਸ਼ਕਿਸਮਤ ਹਾਂ, ਹਾਂ ਮੈਂ ਤਸਵੀਰ ਦੇ ਵਿੱਚ, ਪਰ ਬਾਕੀ ਐਕਟਰਸ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ, ਬਹੁਤ ਪਿਆਰਾ। ਮੈਂ ਮਤਲਬ ਇੱਦਾਂ ਲੱਗਦਾ ਸੀ ਵੀ ਇੰਟਰਵਲ ਨਾ ਹੋਵੇ, ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਤੇ ਸਾਰੇ ਕਲਾਕਾਰਾਂ ਨੂੰ ਮੈਂ ਵਧਾਈ ਦਊਂਗੀ, ਮਲਕੀਤ ਰੌਣੀ ਜੀ ਤੇ ਸਾਡਾ ਹੀਰੋ ਤੇ ਬਾਕੀ ਜਿੰਨੇ ਵੀ ਕਿਰਦਾਰ ਨੇ, ਸੋਹੀ ਸਰ ਨੇ, ਤੇ ਰਾਣਾ ਰਣਵੀਰ ਜੀ ਨੇ ਬੜੇ ਸੋਹਣੇ ਤਰੀਕੇ ਹਮੇਸ਼ਾ ਕਰਦੇ ਨੇ। ਮੈਂ ਜਿੰਨੀ ਵੀ ਤਾਰੀਫ ਕਰੂੰਗੀ ਉਹਨਾਂ ਦੀ ਘੱਟ ਹੈ, ਪਰ ਪੰਜ ਤਰੀਕ ਨੂੰ ਫਿਲਮ ਮਨਸੂਬਾ ਜ਼ਰੂਰ ਦੇਖਣੀ ਹੈ ਤੇ ਦੇਖ ਕੇ ਦੱਸਣਾ ਤੁਹਾਨੂੰ ਕਹੀ ਜਿਹੀ ਲੱਗਿਆ। ਮੈਨੂੰ ਪਤਾ ਹੈ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੇ ਮੇਰੇ ਤਰਫੋਂ ਇਹ ਨਵੇਂ ਸਾਲ ਦਾ ਸਾਡੀ ਤਰਫੋਂ ਤੋਹਫਾ ਹੈ ਤੇ ਤੁਸੀਂ ਵੀ ਸਾਨੂੰ ਤੋਹਫਾ ਦਿਓਗੇ ਨਾ ਨਵੇਂ ਸਾਲ ਦੇ ਵਿੱਚ, ਇਹ ਤਾਂ ਸਾਡਾ ਬਣਦਾ। ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਫਿਲਮ ਦੇ ਲੀਡ ਐਕਟਰ ਦੀ ਗੱਲ ਕਰਾਂ ਨਵਦੀਪ, ਸੋ ਇਹਨਾਂ ਦਾ ਕੰਮ ਕਿ ਤੁਹਾਨੂੰ ਕਿੱਦਾਂ ਲੱਗਾ ਇਹਨਾਂ ਦਾ ਦੇਣ ਨੂੰ?
ਹਾਂ, ਮੈਂ ਮੈਂ ਦੇਖ ਰਹੀ ਸੀ, ਪਹਿਲੇ ਤਾਂ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਮੁੰਡਾ ਹੈ ਤੇ ਪਿਆਰਾ ਹੈ, ਪਰ ਇਹ ਇੰਨਾ ਕੁ ਮਤਲਬ ਜਦੋਂ ਵਿੱਚ ਬੋਲੇ, ਜਦੋਂ ਤੱਕ ਨਹੀਂ ਵੀ ਬੋਲੇ, ਪਰ ਇਹਨਾਂ ਦੀ ਜਿਹੜੀਆਂ ਆਈਜ਼ ਦੀ ਜਾਂ ਇਹਨਾਂ ਦੇ ਜੈਸਚਰ ਬੋਲੇ, ਉਹ ਵੀ ਬਾ ਕਮਾਲ ਸੀ। ਬਹੁਤ ਸਾਇਲੈਂਟ ਰਹਿ ਕੇ ਵੀ ਬਹੁਤ ਸੋਹਣਾ ਕੰਮ ਕੀਤਾ, ਬਹੁਤ ਵਧੀਆ ਲੱਗਿਆ। ਮੈਂ ਮੈਂ ਨਵੇਂ ਤਾਂ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕਿ ਤੁਸੀਂ ਨਵੇਂ ਹੋ, ਪਰ ਰਾਣਾ ਰਣਵੀਰ ਜੀ ਨੇ ਚੰਡ ਚੰਡ ਕੇ ਸੋ ਬਹੁਤ ਸੋਹਣਾ ਕੰਮ ਕੀਤਾ। ਮੈਂ ਵਧਾਈ ਦਊਂਗੀ ਤੁਹਾਨੂੰ, ਵਧਾਈ। ਮਲਕੀਤ ਰੌਣੀ ਜੀ ਵੀ, ਮਤਲਬ ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਮੈਂ ਝੂਠੀ ਤਾਰੀਫ ਨਹੀਂ ਕਰੂੰਗੀ ਕਿ ਬਹੁਤ ਸੋਹਣੀ ਫਿਲਮ ਹੈ। ਐਦਾਂ ਦੇ ਵੱਖਰੇ ਵੱਖਰੇ ਵਿਸ਼ੇ ਤੁਹਾਨੂੰ ਦੇਖਣੇ ਚਾਹੀਦੇ ਨੇ ਤੇ ਤਾਂ ਹੀ ਫਿਰ ਇਹੋ ਜਿਹੀਆਂ ਫਿਲਮਾਂ ਹੋਰ ਤੁਹਾਡੇ ਕੋਲ ਆਉਣ। ਤੇ ਬਹੁਤ ਬਹੁਤ ਸ਼ੁਕਰੀਆ। ਮੈਂ ਐਨੀਮਲ ਦੇਖੀ ਨਹੀਂ, ਸੋ ਜਿੱਦਾਂ ਲੋਕਾਂ ਦੇ ਵਿਊਜ਼ ਨੇ ਤੇ ਉਹਦੇ ਬਾਰੇ ਆਪਾਂ, ਮੈਂ ਹੁਣ ਐਵੇਂ ਕਿਉਂ ਉਹ ਕਰਾਂ? ਮੈਨੂੰ ਕੀ ਪਤਾ ਉਹਦੇ ਵਿੱਚ ਮੈਨੂੰ ਕੁਛ ਅੱਛਾ ਵੀ ਲੱਗ ਸਕਦਾ ਸੀ ਤੇ ਕੁਛ ਨਹੀਂ ਵੀ, ਪਰ ਜਿਹੜੀ ਚੀਜ਼ ਮੈਂ ਦੇਖੀ ਨਹੀਂ ਉਹਨੂੰ ਮੈਂ ਕੰਪੈਰੀਜ਼ਨ ਵੀ ਨਹੀਂ ਕਰ ਸਕਦੀ। ਪਰ ਜੋ ਮੈਂ ਦੇਖਿਆ ਮੈਂ ਉਹਦੇ ਬਾਰੇ ਬੋਲ ਸਕਦੀ ਹਾਂ ਕਿ ਬਹੁਤ ਪਿਆਰੀ ਫਿਲਮ ਹੈ ਤੇ ਦੇਖਣ ਜਾਣਾ ਹੈ, ਇਹ ਤੁਹਾਡੀ ਡਿਊਟੀ ਬਣਦੀ।
ਜੀ ਸਰ, ਜਿੱਦਾਂ ਜਿੱਦਾਂ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ, ਤੁਹਾਡਾ ਜਿਹੜਾ ਕਿਰਦਾਰ ਸੀ ਕਾਫੀ ਟੈਂਸ ਸੀ, ਜਦੋਂ ਹਾਲੇ ਤੱਕ ਤਾਂ ਟੈਂਸ ਜਿਹੜਾ ਹੈ ਜਿਹੜਾ ਦੇਖਣ ਨੂੰ ਮਿਲਿਆ, ਹਾਲੇ ਟੈਂਸ ਸੀ ਇਸ ਤਰ੍ਹਾਂ ਦਾ ਕਿਰਦਾਰ।
ਹਾਂ
ਜਦੋਂ ਕਹਾਣੀ ਤੁਸੀਂ ਸੁਣਦੇ ਆ, ਐਜ਼ ਐਕਟਰ ਹੁੰਦਾ ਕਿ ਮੈਨੂੰ ਮੌਕਾ ਮਿਲੇ, ਮੈਨੂੰ ਐਸਾ ਕਿਰਦਾਰ ਮਿਲੇ ਕਿ ਮੈਂ ਛਾ ਜਾਵਾਂ, ਹਨਾ? ਬਟ ਇਸ ਦੇ ਵਿੱਚ ਛਾਣੇ ਦਾ ਮੈਨੂੰ ਐਂ ਲੱਗ ਰਿਹਾ ਕਿ ਤੁਹਾਨੂੰ ਆਪਣੀ ਅਦਾਕਾਰੀ ਦਿਖਾਉਣ ਦਾ ਮੌਕਾ ਮਿਲਿਆ। ਇਹਦੇ ਵਿੱਚ ਕੋਈ ਐਸਾ ਹੁੱਲੜਬਾਜ਼ੀ ਜਾਂ ਐਸਾ ਕੁਝ ਨਹੀਂ ਸੀਗਾ, ਇਸ ਦੇ ਵਿੱਚ ਪਿਓਰ ਥੀਏਟਰ ਵਾਲੀ ਅਦਾਕਾਰੀ ਸੀ।
ਜੀ
ਬਿਲਕੁਲ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਇੱਕ ਐਕਟਰ ਨੂੰ ਨਾ, ਇਹ ਬਾਅਦ ਚ ਬੋਲਣਗੇ, ਮੈਂ ਇਹ ਗੱਲ ਦੀ ਭੁੱਖ ਹਮੇਸ਼ਾ ਜ਼ਾਹਰ ਕਰਦੀ ਹਾਂ ਕਿ ਇੱਕ ਐਕਟਰ ਨੂੰ ਇਹ ਭੁੱਖ ਜ਼ਰੂਰ ਹੁੰਦੀ ਹੈ ਕਿ ਵੀ ਮੈਂ ਨਾ ਇਹੋ ਜਿਹਾ ਕੁਛ ਮੇਰੇ ਹਿੱਸੇ ਆਵੇ ਵੀ ਜੋ ਮੈਂ ਕਰਨਾ ਚਾਹੁੰਦਾ, ਤੇ ਉਹ ਲੱਕੀਲੀ ਕਿਸੇ ਕਿਸੇ ਦੇ ਹਿੱਸੇ ਆਉਂਦਾ, ਹਰ ਇੱਕ ਦੇ ਹਿੱਸੇ ਨਹੀਂ ਆਉਂਦਾ।
ਨਹੀਂ ਨਹੀਂ
ਸੋ ਇਹ ਬਹੁਤ ਲੱਕੀ ਨੇ ਜਿਨ੍ਹਾਂ ਦੇ ਹਿੱਸੇ ਇਹ ਐਕਟ ਕਰਨ ਦਾ ਮੌਕਾ ਮਿਲਿਆ ਕਿ ਮੈਂ ਮਤਲਬ ਛਾ ਜਾ ਛਾ ਤੈਨੂੰ।
ਸੱਚੀ ਸੱਚੀ ਜੀ, ਨਵਾਂ ਰੂਪ ਜੀ ਜੀ ਨਹੀਂ ਵੀਰੇ, ਤੁਸੀਂ ਬਿਲਕੁਲ ਸਹੀ ਕਿਹਾ।
ਹੁਣ ਬੋਲੋ।
ਐਕਟਰ ਤਾਂ ਭੁੱਖਾ ਹੁੰਦਾ ਡਰਾਮਾ, ਜਿਵੇਂ ਮੈਮ ਨੇ ਕਿਹਾ ਡਰਾਮਾ ਵਾਲੇ ਸੀਨਾਂ ਦਾ, ਤਾਂ ਮੇਰੀ ਇਹੀ ਟਰਾਈ ਸੀਗੀ ਜਦੋਂ ਸਾਰੇ ਫਿਲਮ ਦੇਖਣ ਤੇ ਬਿਹਾਈਂਡ ਦਾ ਸੀਨ ਮੈਨੂੰ ਐਕਚੁਅਲ ਦੇ ਵਿੱਚ ਦੇਖਣ ਵੀ ਜਿਹੜਾ ਆ ਨਵਦੀਪ ਹੈ ਤੇ ਉਹ ਨਵਦੀਪ ਹੈ, ਉਹਦੇ 'ਚ ਫਰਕ ਲੱਗੇ, ਠੀਕ ਹੈ।
ਹਾਂ, ਹਾਂ
ਉਹ ਬਹੁਤ ਘੱਟ ਕਰੈਕਟਰ ਹੁੰਦੇ ਨੇ ਜਿਹਦੇ 'ਚ ਤੁਹਾਨੂੰ ਉਹ ਕਰਨ ਦਾ ਮੌਕਾ ਮਿਲਦਾ। ਮੈਂ ਤਾਂ ਇਸ ਚੀਜ਼ ਦਾ ਕ੍ਰੈਡਿਟ ਰਾਣਾ ਭਾਜੀ ਨੂੰ ਦਊਂਗਾ ਕਿ ਉਹਨਾਂ ਨੇ ਮੈਨੂੰ ਸਪੇਸ ਦਿੱਤੀ ਖੇਡਣ ਦੀ।
ਹਾਂ
ਮੈਂ ਭਾਰ ਵਧਾਉਣਾ ਸੀ ਦਸ ਪੰਦਰਾਂ ਕਿਲੋ, ਮੈਂ ਵਾਲ ਵਧਾਉਣੇ, ਦਾੜੀ, ਉਹ ਕਹਿੰਦੇ ਜਿਵੇਂ ਤੇਰਾ ਦਿਲ ਕਰਦਾ, ਤੂੰ ਜਿਵੇਂ ਦਾ ਕਰੈਕਟਰ ਸੋਚਿਆ ਤੂੰ ਉਵੇਂ ਦਾ ਬਣਾ। ਤਾਂ ਉਹਨਾਂ ਨੇ ਉਹ ਜਿਹੜੀ ਸਪੇਸ ਦਿੱਤੀ, ਉਹਦੇ ਕਰਕੇ ਉਹ ਕਰੈਕਟਰ ਬਣ ਪਾਇਆ, ਜਿਹਦੇ ਕਰਕੇ ਉਹਨਾਂ ਨੇ, ਰਾਣਾ ਭਾਜੀ ਨੇ ਜੇ ਜਿਹੜਾ ਇਹ ਕਰੈਕਟਰ ਦਿੱਤਾ, ਉਹਨਾਂ ਨੇ ਮੈਨੂੰ ਸਪੇਸ ਦਿੱਤੀ ਵੀ ਤੂੰ ਪਰਫਾਰਮ ਕਰ, ਤੂੰ ਭਾਰ ਵਧਾਉਣਾ ਭਾਰ ਵਧਾ, ਜਿਵੇਂ ਤੈਨੂੰ ਜੀ ਕਰਦਾ। ਉਹਦੇ ਕਰਕੇ, ਉਹਨਾਂ ਕਰਕੇ ਫਿਰ ਜਿਹੜਾ ਇਹ ਕਰੈਕਟਰ ਨਿਕਲ ਕੇ ਆਇਆ, ਜਿਹੜਾ ਆ ਨਵਦੀਪ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ ਜਿਹੜਾ ਔਨ ਸਕਰੀਨ ਹੈ, ਜਿਵੇਂ ਮੈਮ ਜੇ ਤਾਰੀਫ ਕਰ ਰਹੇ ਨੇ ਤਾਂ ਥੋੜਾ ਬਹੁਤ ਸਹੀ ਕੀਤਾ ਹੋਊਗਾ। ਤੇ ਉਹ ਇਹੀ ਆ ਵੀ ਐਕਟਰ ਤਾਂ ਭੁੱਖਾ ਹੁੰਦਾ ਉਹ ਸੀਕੁਐਂਸਾਂ ਦਾ, ਤੇ ਮੈਂ ਲੱਕੀ ਆ, ਮੈਨੂੰ ਇਦਾਂ ਦੇ ਡਾਇਰੈਕਟਰ ਨਾਲ ਮੇਰੀ ਸ਼ੁਰੂਆਤ ਹੋਈ ਹੈ ਜਿਨ੍ਹਾਂ ਨੇ ਮੈਨੂੰ ਪਹਿਲੇ ਪ੍ਰੋਜੈਕਟ ਦੇ ਵਿੱਚ ਹੀ ਇੰਨੀ ਸਪੇਸ ਦਿੱਤੀ ਵੀ ਤੂੰ ਖੇਡ ਜਿੰਨਾ ਖੇਡ ਸਕਦਾ, ਤੇ ਤੁਸੀਂ ਸਾਰੇ ਐਪਰੀਸ਼ੀਏਟ ਕਰ ਰਹੇ ਹੋ। ਮੇਰੇ ਲਈ ਇਹ ਬਹੁਤ ਬਹੁਤ ਮੈਂ ਗ੍ਰੇਟਫੁਲ ਹਾਂ ਇਸ ਮੋਮੈਂਟ ਦੇ ਲਈ ਤੇ ਮੈਮ ਦੇ ਲਈ। ਇਹ ਇਹਨਾਂ ਨੇ ਵਕਤ ਕੱਢਿਆ ਇੰਨਾ, ਇਹਨਾਂ ਨੇ ਮੈਨੂੰ ਕੰਪਲੀਮੈਂਟ ਦਿੱਤਾ, ਮੇਰੇ ਲਈ ਹਮੇਸ਼ਾ ਉਹ ਬਹੁਤ ਸਪੈਸ਼ਲ ਰਹੂਗਾ। Thank you so much ma'am.
ਆਪਾਂ ਨਾ ਪੰਜਾਬੀ ਸਿਨੇਮੇ 'ਚ ਇੱਕ ਗੱਲ ਕਰਦੇ ਸੀਗੇ ਕਿ ਨਵਾਂ ਟੈਲੈਂਟ, ਨਵੀਂ ਕਾਸਟ, ਨਵੀਆਂ ਕਹਾਣੀਆਂ ਦੀ ਬਹੁਤ ਡਿਮਾਂਡ ਹੈ ਔਰ ਬਹੁਤ ਜ਼ਰੂਰਤ ਹੈ। ਸੋ ਮੈਨੂੰ ਲੱਗਦਾ ਕਿ ਮਨਸੂਬਾ ਜਿਹੜੀ ਆਪਣੀ ਪੰਜ ਤਰੀਕ ਨੂੰ ਲੱਗ ਰਹੀ ਹੈ ਪਰਸੋਂ, ਇਹ ਤੋਂ ਬਾਅਦ ਆਡੀਅੰਸ ਨੂੰ ਲੱਗੇਗਾ ਕਿ ਹਾਂ ਯਾਰ, ਪੰਜਾਬੀ ਸਿਨੇਮਾ 'ਚ ਬਹੁਤ ਨਵਾਂ ਟੈਲੈਂਟ ਔਰ ਬਹੁਤ ਨਵੀਆਂ ਕਹਾਣੀਆਂ ਨੇ। ਔਰ ਐਕਸਕਲੂਸਿਵਲੀ ਇਹ ਫਿਲਮ ਮੈਨੂੰ ਲੱਗਦਾ ਕਿ ਪੇਰੈਂਟਸ ਨਾਲ, ਫੈਮਿਲੀਜ਼ ਨਾਲ ਤੁਸੀਂ ਆ ਕੇ ਦੇਖੋ, ਬਹੁਤ ਇੰਜੋਏ ਕਰੋਗੇ ਫਿਲਮ ਨੂੰ। ਔਰ ਪੈਸਾ ਵਸੂਲ ਫਿਲਮ ਹੈ, ਕਮਰਸ਼ੀਅਲ ਹੈ, ਸੋਸ਼ਲ ਮੈਸੇਜ ਦੇ ਕੇ ਜਾਂਦੀ ਹੈ, ਜ਼ਿੰਦਗੀ ਨੂੰ ਜੀਣ ਦਾ ਤਰੀਕਾ ਦੱਸਦੀ ਹੈ। ਸੋ ਮੇਰੇ ਨਾਲ ਸਾਡੇ ਮੇਨ ਲੀਡ ਭਾਜੀ, ਸੋ ਆਪਾਂ ਸਾਰੇ ਜਣੇ ਫਿਲਮ ਦੇਖ ਕੇ ਬਹੁਤ ਦਿਲੋਂ ਖੁਸ਼ੀ ਹੋਈ ਹੈ ਕਿ ਯਾਰ ਅਸੀਂ ਸਾਰੇ ਇਸ ਫਿਲਮ ਦਾ ਪਾਰਟ ਹਾਂ।
Thank you.
ਭਾਜੀ।
ਅੱਜ ਪੰਜਾਬੀ ਸਿਨੇਮੇ ਵਿੱਚ ਵੀ ਕਈ ਵਾਰ ਇਹ ਹੁੰਦਾ ਹੈ, ਅਸੀਂ ਇੰਨੇ ਸਾਲਾਂ ਤੋਂ ਕੰਮ ਕਰਦੇ ਹਾਂ, ਭਾਜੀ ਹੋਰੀਂ ਇੰਨੇ ਸਾਲ ਤੋਂ ਕੰਮ ਕਰਦੇ ਹਾਂ, ਬਹੁਤ ਸਾਰੀਆਂ ਫਿਲਮਾਂ ਲੋਕ ਪਹਿਲਾਂ ਦੇਖਦੇ ਨੇ, ਫਿਰ ਫੈਮਿਲੀ ਲੈ ਕੇ ਜਾਂਦੇ ਨੇ। ਸੋ ਸਾਡੀ ਇਸ ਗੱਲ ਦੀ ਗਰੰਟੀ ਹੈ ਕਿ ਫੈਮਿਲੀ ਦੇ ਨਾਲ ਬਹਿ ਕੇ ਦੇਖਣ ਵਾਲੀ ਫਿਲਮ ਹੈ। ਦੂਜੀ ਗੱਲ ਇਹ ਹੈ ਕਿ ਅਸੀਂ ਇੱਕ ਬਹੁਤ ਬੜਾ ਉਲਾਂਭਾ ਦਿੰਦੇ ਹੁੰਦੇ ਹਾਂ ਕਿ ਚੱਜ ਦੀਆਂ ਫਿਲਮਾਂ ਨਹੀਂ ਬਣਦੀਆਂ, ਪਰ ਜਦੋਂ ਚੱਜ ਦੀ ਫਿਲਮ ਬਣਦੀ ਹੈ, ਅਸੀਂ ਆਪਣਾ ਕੰਮ ਪੂਰਾ ਕਰਤਾ, ਅਗਲਾ ਕੰਮ ਤੁਹਾਡਾ ਹੁੰਦਾ, ਤੁਸੀਂ ਸਪੋਰਟ ਕਰਨਾ ਹੁੰਦਾ। ਦੂਜੀ ਗੱਲ ਨਵੇਂ ਟੈਲੈਂਟ ਦੀ ਗੱਲ ਹੈ, ਨਵਦੀਪ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ, ਕੁੜੀ ਮਨਜੋਤ ਢਿੱਲੋਂ ਹੋਰਾਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ। ਰਾਣਾ ਰਣਬੀਰ ਦੀ ਇਹੀ ਸਕ੍ਰਿਪਟ ਹੁੰਦੀ ਹੈ। ਆਪਾਂ ਪਹਿਲਾਂ ਵੀ ਅਸੀਸ ਵਰਗੀਆਂ ਫਿਲਮਾਂ ਦੇਖੀਆਂ, ਪੋਸਤੀ ਵਰਗੀਆਂ ਫਿਲਮਾਂ ਦੇਖੀਆਂ ਕਿ ਕਿਹੋ ਜਿਹਾ ਸਿਨੇਮਾ ਬਣਾਉਣ ਦਾ ਯਤਨ ਕਰਦੇ ਨੇ ਉਹ। ਉਸ ਤੋਂ ਬਾਅਦ ਸਿਨੇਮਾ ਬਣਾ ਹਰ ਬੰਦਾ ਬੰਦਾ ਲੈਂਦਾ, ਉਹਨੂੰ ਲੋਕਾਂ ਤੱਕ ਪਹੁੰਚਾਉਣਾ ਸਾਹਨੀ ਸਾਹਿਬ ਵਰਗੇ ਸੁਹਿਰਦ ਲੋਕ ਕੰਮ ਕਰਦੇ ਨੇ ਕਿ ਦੂਰ ਦਰਾਡੇ ਤੱਕ ਜਿੱਥੇ ਸਾਡੇ ਪੰਜਾਬੀ ਵਸਦੇ ਨੇ, ਪੰਜਾਬੀ ਰਹਿੰਦੇ ਨੇ ਦੁਨੀਆ 'ਚ, ਉੱਥੋਂ ਤੱਕ ਸਿਨੇਮਾ ਲੈ ਕੇ ਜਾਂਦੇ ਨੇ। ਸੋ ਇਹੋ ਜਿਹਾ ਸਬਜੈਕਟ ਪੰਜਾਬੀ ਸਿਨੇਮੇ 'ਚ ਬਹੁਤਾ ਕੰਮ ਨਹੀਂ ਹੋਇਆ। ਅੱਜ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਕਿ ਇੱਕ ਅਸੀਂ ਇਹੋ ਜਿਹੀ ਕਹਾਣੀ ਲੈ ਕੇ ਆਏ ਹਾਂ, ਇਹੋ ਜਿਹਾ ਸਬਜੈਕਟ ਲੈ ਕੇ ਆਏ ਹਾਂ ਜਿਹਦੀ ਸਾਨੂੰ ਲੋੜ ਅੱਜ ਅੱਜ ਨੱਠ ਭੱਜ ਦੀ ਦੁਨੀਆ ਦੇ ਵਿੱਚ ਸਾਡੇ ਰਿਸ਼ਤੇ ਜਿਹੜੇ ਤਾਰ-ਤਾਰ ਹੋ ਰਹੇ ਨੇ, ਕਰੀਬੀ ਰਿਸ਼ਤੇ ਟੁੱਟ ਰਹੇ ਨੇ, ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਅਸੀਂ ਪੇਰੈਂਟਸ ਵੀ ਬੱਚਿਆਂ ਨੂੰ ਗਲਤ ਦੱਸੀ ਜਾਂਦੇ ਹਾਂ।
ਸੋ ਇੱਕ ਐਸੀ ਕਹਾਣੀ ਹੈ, ਐਸੀ ਚੱਜ ਦੀ ਕਹਾਣੀ ਹੈ ਜਿਹੜੀ ਤੁਸੀਂ ਪੂਰੀ ਫੈਮਿਲੀ ਦੇ ਨਾਲ ਬਹਿ ਕੇ, ਆਪਣੇ ਬੱਚਿਆਂ ਦੇ ਨਾਲ ਬਹਿ ਕੇ ਮਾਣ ਸਕਦੇ ਹੋ। ਤੁਹਾਨੂੰ ਕਿਸੇ ਨੂੰ ਵੀ ਕਮੈਂਟ ਕਰਨਾ ਤੁਹਾਡਾ ਹੱਕ ਬਣਦਾ। ਤੁਸੀਂ ਪੈਸੇ ਲਾ ਕੇ ਸਿਨੇਮੇ ਜਾਂਦੇ ਹੋ, ਜ਼ਰੂਰ ਇਸ ਗੱਲ ਤੇ ਕਮੈਂਟ ਕਰੋ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗਦੀ ਹੈ, ਪਰ ਕਿਰਪਾ ਕਰਕੇ ਫਿਲਮ ਦੇਖਣ ਤੋਂ ਬਾਅਦ ਕਮੈਂਟ ਕਰੋ। ਫਿਲਮ ਦੇਖ ਕੇ ਦੱਸੋ ਕਿ ਤੁਹਾਨੂੰ ਫਿਲਮ ਕਿਹੋ ਜਿਹੀ ਲੱਗੀ। ਸਾਨੂੰ ਸਾਡੀਆਂ ਘਾਟਾਂ ਕਮਜ਼ੋਰੀਆਂ ਦੱਸੋ, ਅਸੀਂ ਅੱਗੇ ਤੋਂ ਹੋਰ ਚੰਗਾ ਸਬਜੈਕਟ ਲੈ ਕੇ ਆਈਏ। ਸੋ ਅਸੀਂ ਆਪਣਾ ਕੰਮ ਕੀਤਾ, ਅਗਲਾ ਕੰਮ ਤੁਹਾਡਾ ਜੀ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣਾ ਦੋ ਹਜ਼ਾਰ ਚੌਵੀ ਸਾਲ ਸ਼ੁਰੂ ਹੋਇਆ ਨਵੇਂ ਮਨਸੂਬਿਆਂ ਦੇ ਨਾਲ, ਚੰਗੇ ਮਨਸੂਬਿਆਂ ਦੇ ਨਾਲ। ਆਓ ਨਵਾਂ ਸਾਲ ਨਵੇਂ ਮਨਸੂਬਿਆਂ ਦੇ ਨਾਲ ਮਨਾਈਏ। ਪੰਜ ਜਨਵਰੀ ਨੂੰ ਸਾਡੀ ਫਿਲਮ ਸਿਨੇਮਾ ਘਰਾਂ 'ਚ ਆ ਰਹੀ ਹੈ। ਸੋ ਤੁਹਾਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਇੱਕ ਚੰਗੇ ਸਿਨੇਮੇ ਨੂੰ, ਇੱਕ ਸ਼ਾਨਦਾਰ ਤੇ ਜਾਨਦਾਰ ਸਿਨੇਮੇ ਨੂੰ ਸਪੋਰਟ ਕਰੋਗੇ।
ਰੋਣੀ ਭਾਜੀ, ਨਾ ਅਸੀਂ ਇਮੋਸ਼ਨ ਵੇਖਿਆ ਜਦੋਂ ਰਿਵਿਊ ਲੈ ਰਹੇ ਸੀ ਅਸੀਂ ਆਡੀਅੰਸ ਦੇ।
ਸੋ ਨਵ- ਨਵਦੀਪ ਬਾਰੇ ਨਵਦੀਪ ਨਵਦੀਪ ਹੋਰਾਂ ਬਾਰੇ ਗੱਲ ਕਹਿਣਾ ਚਾਹਾਂਗਾ ਜੀ ਕਿ ਜੇ ਰਾਣਾ ਰਣਬੀਰ ਭਾਜੀ ਜੌਹਰੀ ਨੇ ਤੇ ਉਹਨਾਂ ਨੇ ਇਦਾਂ ਦਾ ਇੱਕ ਹੀਰਾ ਪੰਜਾਬੀ ਸਿਨੇਮੇ ਨੂੰ ਦਿੱਤਾ ਹੈ, ਮੈਨੂੰ ਲੱਗਦਾ ਕਿ ਸਦੀਆਂ ਯਾਦ ਰੱਖਣਗੇ ਐਜ਼ ਏ ਐਕਟਰ, ਬਾ ਕਮਾਲ। ਔਰ ਮੇਰੀ ਪਰਸਨਲ ਹੰਬਲ ਰਿਕੁਐਸਟ ਹੈ ਮੀਡੀਆ ਨੂੰ ਕਿ ਯਾਰ ਤੁਹਾਡਾ ਸਾਰਿਆਂ ਦਾ, ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ ਕਿ ਜਦੋਂ ਵੀ ਨਵਾਂ ਟੈਲੈਂਟ, ਨਵੀਆਂ ਕਹਾਣੀਆਂ ਸਿਨੇਮੇ ਤੇ ਆਉਂਦੀਆਂ ਨੇ, ਸੋ ਪਲੀਜ਼ ਉਹਨੂੰ ਆਪਾਂ ਦਿਲ ਖੋਲ ਕੇ ਸਪੋਰਟ ਕਰੀਏ ਔਰ ਤੁਹਾਨੂੰ ਇੱਕ ਗਾਰੰਟੀ ਹੈ ਜੀ, ਫਿਲਮ ਨਿਰਾਸ਼ ਨਹੀਂ ਕਰੇਗੀ ਤੁਸੀਂ।
ਤੁਹਾਨੂੰ ਕਿਤੇ ਲੱਗਿਆ ਹੀ ਨਹੀਂ ਕਿ ਦੇਖ ਕੇ ਕਿ ਬੰਦੇ ਨੇ ਪਹਿਲੀ ਵਾਰ ਫਿਲਮ 'ਚ ਕੰਮ ਕੀਤਾ, ਬਹੁਤ ਮੈਚੁਰ ਐਕਟਿੰਗ ਕੀਤੀ ਹੈ, ਬਹੁਤ ਮੈਚੁਰ ਕੰਮ ਕੀਤਾ। ਸੋ ਬਹੁਤ ਬਹੁਤ ਦੁਆਵਾਂ ਜੀ, ਬਹੁਤ ਬਹੁਤ ਸ਼ੁਭ ਇੱਛਾਵਾਂ। ਸੋ ਇਸ ਫਿਲਮ ਨੂੰ ਸਪੋਰਟ ਕਰਨਾ ਸਾਡਾ ਸਾਰਾ ਪੰਜਾਬੀਆਂ ਦਾ ਫਰਜ਼ ਬਣਦਾ ਸਾਡਾ।
ਤੇ ਬਿਲਕੁਲ ਭਾਈ, ਮੈਂ ਇੱਕ ਜਿੱਦਾਂ ਨਾ ਲੋਕਾਂ ਦੇ ਇਮੋਸ਼ਨ ਆਪਾਂ ਵੇਖ ਰਹੇ ਸੀਗੇ, ਇਮੋਸ਼ਨ ਜਾਂ ਤਾਂ ਅਰਦਾਸ ਫਿਲਮ ਲਈ ਸੀ ਜਾਂ ਅਰਦਾਸ ਕਰਾਂ ਲਈ ਸੀਗੇ, ਮਨਸੂਬਾ ਲਈ ਵੀ ਉਹੀ ਉਹੀ ਫੀਲਿੰਗ ਵੇਖੀ ਮੈਂ ਕਿ ਲੋਕ ਰੋ ਕੇ ਵੀ ਨਿਕਲੇ ਔਰ ਕਹਿੰਦੇ ਜ਼ਿੰਦਗੀ ਜਿਉਣਾ ਸਿਖਾ ਦਿੰਦੀ ਹੈ ਮਨਸੂਬਾ ਫਿਲਮ।
ਨਵਦੀਪ, ਤੁਸੀਂ ਬੋਲੋ ਪੁੱਤ। ਸੋ ਜ਼ਿੰਦਗੀ ਦੇ ਫਲਸਫੇ ਦੀ ਗੱਲ ਕਰਦੀ ਹੈ ਜੀ, ਨਿਰਾਸ਼ਾ ਚੋਂ ਕੱਢ ਕੇ ਤੁਹਾਨੂੰ ਇੱਕ ਆਸ਼ਾ ਦਿੰਦੀ ਹੈ, ਜ਼ਿੰਦਗੀ ਜਿਉਣ ਦਾ ਇੱਕ ਮਨਸੂਬਾ ਦਿੰਦੀ ਹੈ। ਨਵਦੀਪ, ਤੁਸੀਂ ਬੋਲੋ ਕੁਝ।
ਜੀ। ਸਾਨੀ ਸਾਹਿਬ ਖੜੇ ਨੇ, ਰੌਣੀ ਭਾਜੀ ਖੜੇ ਨੇ, ਸਾਰੇ ਸਾਡੀ ਟੀਮ ਦੇ ਮੈਂਬਰਸ ਖੜੇ ਨੇ। ਮੈਂ ਤਾਂ ਸਾਰਾ ਕੁਝ ਭਾਜੀ ਉਹਨਾਂ ਨੇ ਕਵਰ ਕਰ ਹੀ ਦਿੱਤਾ। ਮੈਂ ਤਾਂ ਬਸ ਇੰਨਾ ਕੀ ਕਹਿਣਾ ਚਾਹੂੰਗਾ ਕਿ ਆਹੀ ਡ੍ਰੀਮ ਸੀ, ਅੱਠ ਦਸ ਸਾਲ ਹੋ ਗਏ ਸੀ ਲੱਗਿਆਂ ਨੂੰ। ਉੱਠਦੇ ਬਹਿੰਦੇ ਕਦੇ ਸੋਚਦੇ ਹੁੰਦੇ ਸੀ ਵੀ ਕਦੇ ਦਿਨ ਆਊਗਾ ਵੀ ਸਾਡਾ, ਮੈਂ ਸਾਨੀ ਸਾਹਿਬ ਨੂੰ ਹੁਣੇ ਉਹੀ ਬਿਹਾਈਂਡ ਦਾ ਸੀਨ ਗੱਲ ਕਰਦਾ ਸੀ ਵੀ ਕਦੇ ਸਾਡੀ ਵੀ ਫਿਲਮ ਲੱਗੂਗੀ, ਕਦੇ ਭਾਜੀ ਹੁਣੀ ਸਾਨੂੰ ਵੀ ਇਦਾਂ ਗਰੀਟ ਕਰਨਗੇ। ਤੇ ਭਾਜੀ ਨੇ ਮੈਨੂੰ ਕੱਲਾ ਕੈਮਰੇ ਤੇ ਨਹੀਂ, ਹੁਣ ਇਹ ਤੋਂ ਪਹਿਲਾਂ ਇੰਨਾ ਐਪਰੀਸ਼ੀਏਟ ਕੀਤਾ ਮੇਰੇ ਕਰੈਕਟਰ ਨੂੰ, ਰੌਣੀ ਭਾਜੀ ਨੇ ਇੰਨਾ ਐਪਰੀਸ਼ੀਏਟ ਕੀਤਾ। ਮੈਂ ਇਸ ਮੂਮੈਂਟ ਦੇ ਲਈ ਬਹੁਤ ਬਹੁਤ ਗ੍ਰੇਟਫੁਲ ਹਾਂ, ਭਾਜੀ ਉਹਨਾਂ ਦੇ ਲਈ ਮੈਂ ਬਹੁਤ ਗ੍ਰੇਟਫੁਲ ਹਾਂ। ਇਹਨਾਂ ਕਰਕੇ ਮਨਸੂਬਾ ਪਹੁੰਚਣੀ ਹੈ ਜਿੱਥੇ ਤੱਕ ਵੀ ਪਹੁੰਚੂਗੀ, ਤੇ ਇਹਨਾਂ ਦੀ ਐਪਰੀਸੀਏਸ਼ਨ ਲਈ ਤੇ ਹੱਲਾਸ਼ੇਰੀ ਲਈ। ਤੇ ਆਡੀਅੰਸ ਦਾ ਬਸ ਇੰਨੀ ਕੁ ਵਾਰੀ ਹੱਥ ਜੋੜ ਕੇ ਰਿਕੁਐਸਟ ਹੈ, ਜੇ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਸਾਡੀ ਫਿਲਮ ਦੇਖਣ ਜਾਓਗੇ, ਅਸੀਂ ਹੋਰ ਇਦਾਂ ਦੀਆਂ ਕਹਾਣੀਆਂ ਲੈ ਕੇ ਆ ਸਕਾਂਗੇ, ਮੇਰੇ ਵਰਗੇ ਹੋਰ ਐਕਟਰਸ ਅੱਗੇ ਆ ਸਕਣਗੇ। ਸੋ ਜ਼ਰੂਰ ਸਿਨੇਮਾ ਘਰਾਂ 'ਚ ਪੰਜ ਜਨਵਰੀ ਨਵੇਂ ਸਾਲ ਦਾ ਪਹਿਲਾ ਵੀਕਐਂਡ ਆ, ਤੇ ਤੁਸੀਂ ਇਸ ਮਨਸੂਬਾ ਦੇ ਨਾਲ ਇੰਜੋਏ ਕਰੋ।
ਦੇਖੋ, ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਬਣਾਵਾਂਗੇ, ਬਣਦੀਆਂ ਰਹਿਣਗੀਆਂ, ਪਰ ਲਾਈਫ ਦੇ ਵਿੱਚ ਦੋ ਚਾਰ ਫਿਲਮਾਂ, ਪੰਜ ਸੱਤ ਫਿਲਮਾਂ ਉਂਗਲਾਂ ਤੇ ਗਿਣੀਆਂ ਜਾਣ ਵਾਲੀਆਂ ਫਿਲਮਾਂ ਹੁੰਦੀਆਂ ਨੇ, ਜਿਹੜੀਆਂ ਤੁਸੀਂ ਕਹਿ ਸਕੋ ਕਿ ਅਸੀਂ ਹਿੱਕ ਠੋਕ ਕੇ ਕਹਿ ਸਕਦੇ ਹਾਂ ਕਿ ਉਹ ਸਾਡੀ ਫਿਲਮ ਹੈ। ਜਿਹੜੀ ਤੁਸੀਂ ਇਹ ਕਹਿ ਸਕਦੇ ਹੋ ਕਿ ਅਸੀਂ ਐਸੀ ਫਿਲਮ ਦਾ ਹਿੱਸਾ ਬਣੇ ਹੋ, ਅਸੀਂ ਸਾਰੀ ਉਮਰ ਤਾਂ ਉਮਰ ਪ੍ਰਾਊਡ ਫੀਲ ਕਰਦੇ ਹਾਂ। ਸੋ ਉਹਨਾਂ ਫਿਲਮਾਂ ਚੋਂ ਇੱਕ ਫਿਲਮ ਹੈ ਸਾਡੀ ਇਹ ਮਨਸੂਬਾ, ਜਿਹਤੋਂ ਅਸੀਂ ਸਾਰੀ ਉਮਰ ਪ੍ਰਾਊਡ ਕਰਦੇ ਰਹਾਂਗੇ ਕਿ ਅਸੀਂ ਇਸ ਫਿਲਮ ਦਾ ਹਿੱਸਾ ਬਣੇ। ਸੋ thank you Rana Ranbir ਜੀ, ਜਿਨ੍ਹਾਂ ਨੇ ਐਸੀ ਸਕ੍ਰਿਪਟ ਸਾਡੇ ਸਿਨੇਮੇ ਨੂੰ ਦਿੱਤੀ।
Thank you ਸਾਡੇ ਪ੍ਰੋਡਿਊਸਰ ਸਾਹਿਬਾਨ ਮਾਲ ਸਾਹਿਬ, ਜਿਨ੍ਹਾਂ ਨੇ ਇਹ ਭਰੋਸਾ ਕੀਤਾ ਕਿ ਅਸੀਂ ਇਹੋ ਜਿਹਾ ਕੰਮ ਕਰ ਸਕਦੇ ਹਾਂ। ਸੋ ਇਹੋ ਜਿਹੇ ਯੰਗ ਬੱਚਿਆਂ ਨੂੰ, ਨਵਿਆਂ ਨੂੰ ਅੱਗੇ ਲਿਆਉਣ ਦਾ ਇੱਕ ਉਪਰਾਲਾ ਕੀਤਾ। ਨਹੀਂ, ਪੈਸੇ ਲਾਉਣ ਤੋਂ ਪਹਿਲਾਂ ਪ੍ਰੋਡਿਊਸਰ ਸੌ ਵਾਰ ਸੋਚਦਾ, ਪਰ ਮੈਂ ਕਹਿੰਦਾ ਕਿ ਸਾਡੇ ਤੇ ਵਿਸ਼ਵਾਸ ਕੀਤਾ, ਇਸ ਗੱਲ ਲਈ ਸਾਡੇ ਪ੍ਰੋਡਿਊਸਰ ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਹੱਥ ਬੰਨ੍ਹ ਕੇ ਕਿ ਪਲੀਜ਼ ਇਹੋ ਜਿਹੀਆਂ ਫਿਲਮਾਂ ਨੂੰ ਸਪੋਰਟ ਕਰਨਾ ਸਾਡਾ ਮੁੱਢਲਾ ਫਰਜ਼ ਬਣਦਾ।
ਭਾਈ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ ਮੁਬਾਰਕਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। Thank you ਜੀ, ਤੁਹਾਨੂੰ ਵੀ।
ਤੇ ਦੋ ਹਜ਼ਾਰ ਚੌਵੀ ਦੀ ਪਹਿਲੀ ਫਿਲਮ ਮਨਸੂਬਾ, ਟ੍ਰੇਲਰ ਆਪਾਂ ਸਾਰਿਆਂ ਨੇ ਦੇਖਿਆ ਤੇ ਕੀ ਕਹਿਣਾ ਚਾਹੋਗੇ?
ਜੀ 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 ਦੇਖੋ, ਮਨਸੂਬਾ ਵਧੀਆ ਹੋਣਾ ਚਾਹੀਦਾ ਹੈ ਤੇ ਮਤਲਬ ਲੱਗਦਾ ਮਨਸੂਬਾ ਵਧੀਆ ਹੀ ਹੋਊ। ਸੋ ਰਾਣਾ ਰਣਵੀਰ ਦੀ ਲਿਖੀ ਫਿਲਮ ਹੈ ਔਰ ਸਾਡਾ ਵੱਡਾ ਭਰਾ ਹੈ, ਹਮੇਸ਼ਾ ਬੜੇ ਵਧੀਆ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਕਰਦੇ ਨੇ ਉਹ, ਚਾਹੇ ਪਲੇ ਹੋਵੇ ਚਾਹੇ ਫਿਲਮਾਂ ਹੋਣ, ਔਰ ਬਹੁਤ ਸੋਹਣੇ ਲੇਖਕ ਨੇ, ਐਕਟਰ ਨੇ, ਡਾਇਰੈਕਟਰ ਨੇ। ਸੋ ਸਾਡਾ ਛੋਟਾ ਵੀਰ ਨਵਦੀਪ ਇਸ ਫਿਲਮ ਦੇ ਹੀਰੋ ਨੇ, ਬਾਈ ਹੁਣੀ ਇਸ ਫਿਲਮ ਦੇ ਵਿੱਚ ਨੇ, ਰੌਣੀ ਸਾਹਿਬ, ਹੋਰ ਸਾਰੇ ਜੀਵੇ ਹੁਣੀ, ਸਾਰੇ ਆਪਣਾ ਹਰਜੋਤ ਹੁਣੀ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ, ਡੀਓਪੀ ਨੇ ਮੇਰਾ ਖਿਆਲ ਹੈ।
ਹਾਂਜੀ ਹਾਂਜੀ।
ਸੋ ਬੜੀ ਸੋਹਣੀ ਟੀਮ ਹੈ ਸਾਰੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਨੂੰ ਲੱਗਦਾ ਵੀ ਇਹ ਫਿਲਮ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਹੋਊ।
ਰੌਣੀ ਭਾਜੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਰੇ ਜੀ ਆਇਆਂ ਨੂੰ ਤੁਸੀਂ ਪਹੁੰਚੇ ਹੋ। ਦੋ ਹਜ਼ਾਰ ਚੌਵੀ ਦੀ ਪਹਿਲੀ ਫਿਲਮ ਮਨਸੂਬਾ ਰਿਲੀਜ਼ ਹੋਣ ਜਾ ਰਹੀ ਹੈ। ਸੋ ਇਹ ਫਿਲਮ ਇੱਕ ਚੰਗਾ ਸ਼ਗਨ ਹੈ ਮੈਂ ਸਮਝਦਾ ਸਾਡੇ ਸਿਨੇਮੇ ਦੇ ਲਈ। ਅਸੀਂ ਬਹੁਤ ਅਲੱਗ-ਅਲੱਗ ਕਿਸਮ ਦੀਆਂ ਫਿਲਮਾਂ ਸਿਨੇਮੇ 'ਚ ਸਾਰਾ ਸਾਲ ਦੇਖਦੇ ਹਾਂ, ਜਿਹਦੇ ਵਿੱਚ ਰੋਮਾਂਟਿਕ ਫਿਲਮਾਂ, ਐਕਸ਼ਨ ਫਿਲਮਾਂ, ਕਮੇਡੀ ਫਿਲਮਾਂ, ਫੈਮਿਲੀ ਫਿਲਮਾਂ, ਪਰ ਇਹ ਇੱਕ ਬਾਪ ਪੁੱਤ ਦੇ ਰਿਸ਼ਤੇ ਦੀ ਫਿਲਮ ਹੈ,
ਵਾਹ।
ਜਿਹੜਾ ਇੱਕ ਜਨਰੇਸ਼ਨ ਗੈਪ ਹੈ ਸਾਡੇ ਵਿੱਚ, ਉਹਦੀ ਫਿਲਮ ਹੈ ਇੱਕ। ਮੈਂ ਸਮਝਦਾ ਇਹੋ ਜਿਹੇ ਵਿਸ਼ਿਆਂ ਤੇ ਵੀ ਫਿਲਮਾਂ ਬਣਨੀਆਂ ਚਾਹੀਦੀਆਂ। ਫਿਲਮਾਂ ਸਾਡੇ ਦੇ ਵਿੱਚ ਵੇਰੀਏਸ਼ਨ ਹੋਣੀ ਚਾਹੀਦੀ ਸਾਡੀ ਕਹਾਣੀ ਦੇ ਵਿੱਚ। ਅਸੀਂ ਅਲੱਗ-ਅਲੱਗ ਕਹਾਣੀਆਂ ਤੇ ਉੱਤੇ ਫਿਲਮਾਂ ਲੈ ਕੇ ਆਉਂਦੇ ਹਾਂ। ਰਾਣਾ ਰਣਵੀਰ ਨੇ ਪਹਿਲਾਂ ਵੀ ਅਸੀਸ ਵਰਗੀਆਂ ਫਿਲਮਾਂ, ਦੋਸਤੀ ਵਰਗੀਆਂ ਫਿਲਮਾਂ ਸਾਡੀ ਇਸ ਇੰਡਸਟਰੀ ਨੂੰ ਦਿੱਤੀਆਂ। ਸੋ ਇੱਕ ਚੰਗੀ ਫਿਲਮ ਹੈ, ਇਹਦੇ ਨਾਲ ਹੀ ਸਾਨੂੰ ਇੱਕ ਨਵਾਂ ਹੀਰੋ ਨਵਦੀਪ ਸਿੰਘ ਮਿਲਿਆ। ਇਸੇ ਤਰ੍ਹਾਂ ਮਨਜੋਤ ਢਿੱਲੋਂ ਸਾਡੀ ਇੱਕ ਆਰਟਿਸਟ ਬੇਟੀ ਜਿਹੜੀ ਕੈਨੇਡਾ 'ਚ ਰਹਿੰਦੀ ਹੈ, ਉਹ ਸਾਨੂੰ ਇਸ ਫਿਲਮ ਰਾਹੀਂ ਮਿਲੀ ਹੈ। ਸਰਦਾਰ ਸੋਹੀ ਭਾਜੀ ਰਾਣਾ ਰਣਵੀਰ ਨੇ ਆਪ ਆਪ ਰੋਲ ਕੀਤਾ ਹੈ। ਹਰਜੋਤ ਸਾਡੇ ਕੋਲ ਇਹਦਾ ਡੀਓਪੀ ਬੈਠਾ। ਸੋ ਜੀਵਾ ਜੀ, ਜੀਵਨ ਜੀ ਸਾਡੇ ਕੋਲ ਨੇ ਸਾਡੀ ਇਸ ਫਿਲਮ ਦੇ। ਸੇਖੋਂ ਸਾਹਿਬ ਮੇਰੇ ਇਸ ਪਾਸੇ ਖੜੇ ਨੇ। ਸੋ ਇੱਕ ਚੰਗੀ ਫਿਲਮ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਲ ਦੀ ਸ਼ੁਰੂਆਤ ਇੱਕ ਚੰਗੀ ਫਿਲਮ ਦੇ ਰਾਹੀਂ ਹੋਵੇ। ਸੋ ਤੁਸੀਂ ਸਾਰਿਆਂ ਦਾ, ਅਸੀਂ ਆਪਣਾ ਫਰਜ਼ ਪੂਰਾ ਕੀਤਾ, ਇਸ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਕੰਮ ਸ਼ੁਰੂ ਹੁੰਦਾ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਫਿਲਮਾਂ, ਫੈਮਿਲੀ ਫਿਲਮਾਂ ਜਿਨ੍ਹਾਂ ਨੂੰ ਪਰਿਵਾਰ ਆ ਕੇ ਸਿਨੇਮੇ ਦੇ ਵਿੱਚ ਮਾਣ ਸਕੇ, ਇੱਕ ਇਹੋ ਜਿਹੀ ਫਿਲਮ ਤੁਹਾਡੇ ਲਈ ਲੈ ਕੇ ਆਏ।
ਨਵਦੀਪ ਭਾਜੀ, ਤੁਹਾਡੀ ਕਿਹੋ ਜਿਹੀ ਫੀਲਿੰਗ ਹੈ ਕਿ ਡੈਬਿਊ ਹੋਣ ਜਾ ਰਿਹਾ ਪੰਜਾਬੀ ਸਿਨੇਮੇ ਦੇ ਵਿੱਚ?
ਨਵਦੀਪ ਜੀ।
ਹਾਂਜੀ ਵੀਰੇ, ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਤੇ ਹਾਂਜੀ, ਫੀਲਿੰਗ ਤਾਂ ਵੀਰੇ ਹਜੇ ਤਾਂ ਜ਼ਿਆਦਾ ਕੁਝ ਰੀਅਲਾਈਜ਼ ਨਹੀਂ ਹੋ ਰਿਹਾ, ਕਿਉਂਕਿ ਇਦਾਂ ਵੀ ਮੈਂ ਵੀ ਪਹਿਲੀ ਵਾਰੀ ਫਿਲਮ ਦੇਖਣੀ ਹੈ ਕੰਪਲੀਟ ਰੈਡੀ ਹੋਈ ਹੋਈ।
ਮਾਈਕ।
ਬਟ ਉਹੀ ਜਿਵੇਂ ਰੌਣੀ ਭਾਜੀ ਨੇ ਕਿਹਾ, ਕਰਮਜੀਤ ਭਾਜੀ ਨੇ ਕਿਹਾ, ਸਾਡੇ ਕੋਲ ਤਾਂ ਇੱਕੋ ਚੀਜ਼ ਅਸੀਂ ਫਿਲਮ ਦੇ ਰਾਹੀਂ ਸਾਡਾ ਸਬਜੈਕਟ, ਜਿਹੜੇ ਸਬਜੈਕਟ ਨੂੰ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਆਡੀਅੰਸ ਦੀ ਵੀ ਇਹੀ ਡਿਮਾਂਡ ਰਹਿੰਦੀ ਹੈ ਵੀ ਸੇਮ ਚਿਹਰੇ ਸੇਮ ਸਟੋਰੀਆਂ, ਉਹੀ ਚੀਜ਼ ਬਣਦੀਆਂ ਨੇ। ਤਾਂ ਆਪਦੇ ਵੱਲੋਂ ਅਸੀਂ ਕੰਪਲੀਟਲੀ ਇੱਕ ਡਿਫਰੈਂਟ ਸਬਜੈਕਟ ਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ ਹੁਣ ਫਿਲਮ ਦੇਖਣੀ ਆ ਇਕੱਠੇ। ਜਿਹੜਾ ਕੁਝ ਅਸੀਂ ਹੁਣ ਤੱਕ ਇੰਟਰਵਿਊਆਂ ਦੇ ਵਿੱਚ ਕਿਹਾ, ਜੋ ਭਾਜੀ ਹੁਣੀ ਦੱਸ ਕੇ ਹਟੇ ਨੇ, ਉਹ ਤੁਹਾਡੇ ਸਾਹਮਣੇ ਪ੍ਰੂਵ ਹੋ ਜਾਣਾ ਵੀ ਅਸੀਂ ਕਹਾਣੀ ਕਿਹੜੇ ਲੈਵਲ ਦੀ ਲੈ ਕੇ ਆਏ ਹਾਂ ਤੇ ਕੀ ਅਸੀਂ ਦਿਖਾਉਣਾ ਚਾਹੁੰਦੇ ਹਾਂ। ਤੁਸੀਂ ਸਾਰੇ ਸਪੋਰਟ ਕਰਿਓ, ਆਡੀਅੰਸ ਨੂੰ ਰਿਕੁਐਸਟ ਹੈ ਜੀ, ਤੇ ਤੁਸੀਂ ਸਾਰੇ ਜਣੇ ਪੰਜ ਤਰੀਕ ਨੂੰ ਥੀਏਟਰਾਂ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖਿਓ। ਅਸੀਂ ਪ੍ਰੋਮਿਸ ਕਰਦੇ ਹਾਂ ਵੀ ਤੁਹਾਨੂੰ ਦੋ ਘੰਟੇ ਪੰਜ ਸੈਕਿੰਡ ਦੀ ਫਿਲਮ ਹੈ, ਇੱਕ ਸੈਕਿੰਡ ਲਈ ਵੀ ਤੁਹਾਨੂੰ ਬੋਰ ਨਹੀਂ ਹੋਣ ਦੇਵਾਂਗੇ। ਨਵਾਂ ਹਰ ਚੀਜ਼ ਨਵੀਂ ਲੈ ਕੇ ਜਾਓਗੇ ਥੀਏਟਰ ਘਰਾਂ ਵਿੱਚ ਤੁਸੀਂ। ਬਹੁਤ ਬਹੁਤ ਧੰਨਵਾਦ।
ਸੋ ਬਾਕੀ ਗੱਲਾਂ ਬਾਤਾਂ ਫਿਲਮ ਦੇਖਣ ਤੋਂ ਬਾਅਦ ਕਰੀਏ। ਹਾਂ, ਪੁੱਛੋ।
ਜੀ ਜੀ।
Thank you, thank you
sir, ਮੇਰਾ ਇੱਕ ਪੁੱਛਣਾ, ਤੁਸੀਂ ਤੁਸੀਂ ਇਸ ਫਿਲਮ ਲਈ ਟਰਾਂਸਫਰਮੇਸ਼ਨ ਕੀਤੀ ਹੈ, ਰਾਈਟ?
ਜੀ।
ਤਾਂ ਤੁਹਾਨੂੰ ਲੱਗਦਾ ਹੈ ਕਿ ਉਸ ਟਰਾਂਸਫਰਮੇਸ਼ਨ ਦਾ ਮੁੱਲ ਪੈ ਗਿਆ ਅੱਜ?
ਹਾਂਜੀ ਹਾਂਜੀ ਮੈਮ, ਟਰਾਂਸਫਰਮੇਸ਼ਨ ਦਾ ਮੁੱਲ ਤਾਂ ਦੇਖੋ ਇਦਾਂ ਜੀ, ਉਹ ਉਹ ਸਾਰਾ ਕੁਝ ਆ ਜੋ ਆਪਾਂ ਕੀਤਾ ਇੱਥੇ ਤੁਸੀਂ ਸਾਰੇ ਆਏ ਹੋ, ਉਹਦੇ ਲਈ ਕੀਤਾ। ਉਹ ਹੁਣ ਜਦੋਂ ਤੁਸੀਂ ਫਿਲਮ ਦੇ ਵਿੱਚ ਉਹ ਸੀਕੁਐਂਸ ਦੇਖੋਗੇ, ਜਿਹੜਾ ਕੁਝ ਵੀ ਜਿਹਦੇ ਲਈ ਉਹ ਟਰਾਂਸਫਰਮੇਸ਼ਨ ਹੋਈ ਆ, ਚਲੋ ਅਸੀਂ ਦੱਸ ਤਾਂ ਬਹੁਤ ਦਿੱਤਾ, ਲੁੱਕਸ ਰਿਵੀਲ ਕਰਤੀਆਂ, ਜਦੋਂ ਤੁਸੀਂ ਹੁਣ ਫਿਲਮ 'ਚ ਦੇਖੋਗੇ ਉਹ ਕਿਉਂ ਹੋਈ, ਉਹਦੇ ਪਿੱਛੇ ਕਾਰਨ ਕੀ ਸੀ, ਤਾਂ ਮੇਰਾ ਇਹ ਵਿਸ਼ਵਾਸ ਆ ਤੁਸੀਂ ਹੋਰ ਕਨੈਕਟ ਹੋਵੋਗੇ, ਕਿਉਂਕਿ ਕੱਲੀਆਂ ਫੋਟੋਆਂ ਮੂਹਰੇ ਆਉਣੀਆਂ, ਜਦੋਂ ਕਹਾਣੀ ਚੱਲਦੀ ਹੈ ਉਹਦਾ ਇੱਕ ਅੱਡ ਇੰਪੈਕਟ ਪੈਂਦਾ। ਸੋ ਉਹਦੇ ਲਈ ਮੈਂ ਬਹੁਤ ਉਹ ਸਭ ਤੋਂ ਵੱਧ ਐਕਸਾਈਟਡ ਮੈਂ ਉਸ ਪਾਰਟ ਲਈ ਹੋਈ ਹਾਂ। Thank you.